ਪੰਡਤ ਦਇਆ ਰਾਮ ਨੂੰ ਮੈਂ ਇੱਕ ਦਿਨ ਪੜ੍ਹ ਰਿਹਾ ਸੀ। ਉਹ ਕਹਿੰਦਾ ਹੈ, ਹੇ ਮੇਰੇ ਪ੍ਰਭੂ, ਮੇਰਾ ਵੀ ਜੀ ਕਰਦਾ ਹੈ ਤੇਰੇ ਚਰਨਾਂ 'ਚ ਕੁਝ ਅਰਪਣ ਕਰਾਂ, ਤੇ ਪਰ ਮੈਂ ਉਹੀ ਅਰਪਣ ਕਰਨਾ ਚਾਹੁੰਦਾ ਜੋ ਮੇਰਾ ਹੋਵੇ। ਇਹ ਕੀ ਤੇਰੀ ਚੀਜ਼ ਤੇਰੇ ਅੱਗੋਂ ਰੱਖ ਦਿਆਂ, ਇਹਦੇ ਨਾਲ ਮੈਨੂੰ ਖੁਸ਼ੀ ਨਹੀਂ ਮਿਲੇਗੀ। ਮੈਨੂੰ ਖੁਸ਼ੀ ਤੇ ਤਾਂ ਮਿਲੇਗੀ ਕਿ ਮੈਂ ਆਪਣੀ ਚੀਜ਼ ਤੇਰੇ ਅੱਗੋਂ ਰੱਖਾਂ। ਇਹ ਤਨ ਤੈਨੂੰ ਭੇਟ ਕਰਾਂ, ਇਹ ਨਾ ਮੈਂ ਬਣਾਇਆ, ਨਾ ਮੈਂ ਖਰੀਦਿਆ, ਤੇਰਾ ਦਿੱਤਾ ਹੋਇਆ। ਇਹ ਸਭ ਨੈਣ ਨਕਸ਼, ਇਹ ਪ੍ਰਾਣਾਂ ਦੀ ਹਰਕਤ, ਇਹ ਸਰੀਰ ਦੇ ਅੰਦਰ ਚੱਲ ਰਹੀ ਸਾਰੀ ਮਸ਼ੀਨਰੀ, ਇਹ ਤੇਰੀ ਕਰਾਮਾਤ, ਤੇਰੀ ਦਿੱਤੀ ਹੋਈ ਹੈ, ਇਹ ਆਪਣਾ ਹੈ ਹੀ ਨਹੀਂ। ਤੋ ਇਹ ਕੀ ਤੇਰੇ ਅੱਗੋਂ ਰੱਖਣਾ? ਇਹ ਪ੍ਰਭੂ, ਇਹ ਵੀ ਸੁਣ ਲੈ, ਇਹ ਮਨ ਵੀ ਮੈਂ ਨਹੀਂ ਬਣਾਇਆ, ਇਹ ਵੀ ਤੇਰਾ ਦਿੱਤਾ ਹੋਇਆ ਹੈ, ਇਹ ਕੀ ਤੇਰੇ ਅੱਗੋਂ ਰੱਖਾਂ? ਤਨ ਤੇ ਮਨ ਦੀ ਸ਼ਕਤੀ ਨਾਲ ਜੋ ਮੈਂ ਧਨ ਕਮਾਇਆ, ਤਾਂ ਇਹ ਮੇਰਾ ਕਿਸ ਤਰ੍ਹਾਂ ਹੋ ਗਿਆ? ਕਿਉਂਕਿ ਤਨ ਤੇਰਾ ਦਿੱਤਾ ਹੋਇਆ, ਮਨ ਤੇਰਾ ਦਿੱਤਾ ਹੋਇਆ, ਤੋ ਸੂਝ ਸਮਝ ਨਾਲ ਤੇ ਸਰੀਰਕ ਬਲ ਨਾਲ ਮੈਂ ਧਨ ਕਮਾਇਆ, ਇਹ ਤੇਰੇ ਅੱਗੋਂ ਰੱਖ ਦਿਆਂ ਤੇ ਇਹ ਵੀ ਤੇ ਤੇਰਾ ਹੀ ਹੈ। ਤੇਰਾ ਦੀਆ ਤੁਝੇ ਕਿਆ ਅਰਪਉ, ਰਵਿਦਾਸ ਕਹਿੰਦੇ ਨੇ, ਦਿੱਤਾ ਤੇਰਾ ਹੋਇਆ ਤੇ ਕੀ ਤੇਰੇ ਅੱਗੋਂ ਰੱਖਾਂ? ਤਨ ਤੇਰਾ ਹੈ, ਮਨ ਤੇਰਾ ਹੈ, ਧਨ ਤੇਰਾ ਹੈ। ਮੈਂ ਉਹੀ ਕੁਝ ਰੱਖਣਾ ਚਾਹੁੰਦਾ ਜੋ ਮੇਰਾ ਹੋਵੇ। ਦਇਆ ਰਾਮ ਕਹਿੰਦੇ ਨੇ, ਖੁਸ਼ੀ ਮੈਨੂੰ ਤਾਂ ਮਿਲੇਗੀ, ਮੇਰੀ ਚੀਜ਼ ਤੂੰ ਕਬੂਲ ਕਰ ਲਵੇਂ। ਉਹ ਇੰਜ ਲਿਖਦਾ ਹੈ ਜਿਵੇਂ ਪ੍ਰਭੂ ਨੇ ਆਖਿਆ, ਠੀਕ ਹੈ, ਜੋ ਤੇਰਾ ਹੈ ਉਹੀ ਮੇਰੇ ਅੱਗੋਂ ਅਰਪਣ ਕਰ ਦੇ। ਤੋ ਪਤਾ ਦਇਆ ਰਾਮ ਕੀ ਕਹਿੰਦੇ ਨੇ? ਮੇਰਾ ਤੇ ਸਿਰਫ ਮੇਰੇ ਗੁਨਾਹ ਨੇ, ਮੇਰੇ ਪਾਪ ਨੇ, ਮੇਰੇ ਕੋਲ ਹੋਰ ਕੁਝ ਵੀ ਨਹੀਂ ਹੈ, ਕੁਝ ਵੀ। ਗਲਤੀਆਂ ਨੇ, ਭੁੱਲਾਂ ਨੇ, ਗੁਨਾਹ ਨੇ, ਪਾਪ ਨੇ। ਇਹ ਪ੍ਰਭੂ, ਜੇ ਤੂੰ ਕਬੂਲ ਕਰਨਾ ਚਾਹੇ ਤੇ ਮੈਂ ਤੇਰੇ ਚਰਨਾਂ 'ਚ ਰੱਖ ਦਿਆਂ, ਬਾਕੀ ਤੇ ਆਪਣੇ ਕੋਲ ਕੁਝ ਵੀ ਨਹੀਂ। खुदा को सौंप दो ऐ जोश पुश्ता रा गुनाहों का, चलोगे अपने सर पर रख के ये बारे गिरां कब तक। ਇਤਨਾ ਭਾਰ ਆਪਣੇ ਸਿਰ ਤੇ ਕਿੱਥੇ ਤੱਕ ਢੋਵੇਂਗਾ, ਕਿੱਥੇ ਤੱਕ ਢੋਵੇਂਗਾ? ਇਹ ਟੋਕਰਾ ਤੇਰਾ ਕਿਸੇ ਨੇ ਨਹੀਂ ਲੈਣਾ, ਰੱਬ ਦੇ ਅੱਗੋਂ ਹੀ ਰੱਖ ਦੇ।
ਅੱਗੇ ਅਜਿਹੀਆਂ ਹੋਰ ਵੀਡੀਓ ਵੇਖਣ ਲਈ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਔਰ ਫੋਲੋ ਜ਼ਰੂਰ ਕਰਿਓ ਜੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।